ਅੰਮ੍ਰਿਤਸਰ ਤੋਂ ਪਠਾਨਕੋਟ ਵੱਲ ਜਾ ਰਹੀ ਇੱਕ ਕਾਰ ਬਟਾਲਾ ਨੇੜੇ ਪਿੰਡ ਅਲੀਵਾਲ ਦੇ ਬਾਈਪਾਸ ਤੇ ਪਹੁੰਚੀ ਤਾਂ ਅਚਾਨਕ ਕਾਰ ਨੂੰ ਭਿਆਨਕ ਅੱਗ ਲੱਗ ਗਈ। ਕਾਰ 'ਚ ਕਿੰਨੇ ਯਾਤਰੀ ਸਵਾਰ ਸਨ ਜਾਂ ਕਾਰ ਕਿਸ ਕੰਪਨੀ ਦੀ ਹੈ, ਇਸ ਬਾਰੇ ਅਜੇ ਕੁਝ ਪਤਾ ਨਹੀਂ ਲੱਗ ਸਕਿਆ। ਉੱਥੇ ਹੀ ਇਸ ਕਾਰ ਨੂੰ ਲੱਗੀ ਅੱਗ ਤੇ ਕਾਬੂ ਪਾਉਣ ਦੇ ਲਈ ਪਹੁੰਚੀ ਫਾਇਰ ਬ੍ਰਿਗੇਡ ਦੀ ਟੀਮ ਦੇ ਕਰਮਚਾਰੀ ਰਕੇਸ਼ ਕੁਮਾਰ ਨੇ ਦੱਸਿਆ ਕਿ ਉਹਨਾਂ ਨੂੰ ਸੂਚਨਾ ਮਿਲੀ ਸੀ ਕਿ ਪਿੰਡ ਅਲੀਵਾਲ ਬਾਈਪਾਸ ਨੇੜੇ ਇੱਕ ਕਾਰ ਨੂੰ ਅੱਗ ਲੱਗ ਗਈ ਹੈ, ਜਿਸ ਤੋਂ ਉਹ ਆਪਣੇ ਮੁਲਾਜ਼ਮਾਂ ਸਮੇਤ ਮੌਕੇ ਤੇ ਪਹੁੰਚੇ ਤੇ ਆਪਣੀ ਇੱਕ ਗੱਡੀ ਦੀ ਮਦਦ ਦੇ ਨਾਲ ਅੱਗ ਤੇ ਕਾਬੂ ਪਾਇਆ ਗਿਆ। ਉਹਨਾਂ ਦੱਸਿਆ ਕਿ ਕਾਰ ਵਿੱਚ ਕਿੰਨੇ ਸਵਾਰੀਆਂ ਸਨ ਅਤੇ ਕਾਰ ਕਿਸ ਕੰਪਨੀ ਦੀ ਹੈ, ਇਸ ਦਾ ਅਜੇ ਤੱਕ ਕੋਈ ਪਤਾ ਨਹੀਂ ਲੱਗ ਸਕਿਆ ਤੇ ਨਾ ਹੀ ਮਾਲਕ ਦਾ ਪਤਾ ਲੱਗਿਆ ਹੈ। ਇਸ ਬਾਰੇ ਹੁਣ ਤੱਕ ਲੋਕਾਂ ਨੇ ਦੱਸਿਆ ਜਾ ਰਿਹਾ ਹੈ ਕਿ ਗੱਡੀ 'ਚ ਤਿੰਨ ਲੋਕ ਸਵਾਰ ਸਨ, ਲੇਕਿਨ ਹੁਣ ਤੱਕ ਇਹ ਗੱਲ ਸਪਸ਼ਟ ਨਹੀਂ ਹੋ ਸਕੀ।
ਉਹਦਾ ਸਟਾਰਟ ਅਗਲੇ ਪਾਸੇ ਹੋਈ ਸੀ।
ਮੇਰਾ ਨਾਮ ਰਕੇਸ਼ ਕੁਮਾਰ, ਮੈਂ ਸਬ ਫਾਇਰ ਅਫਸਰ ਹਾਂ ਇੱਥੇ।
ਸਰ, ਕੀ ਹੋਇਆ ਗੱਡੀ ਨੂੰ?
ਸਰ, ਸਾਨੂੰ ਨਹੀਂ ਪਤਾ ਕਿ ਸਾਨੂੰ ਫੋਨ ਆਇਆ ਕਿ ਫਲਾਣੀ ਜਗ੍ਹਾ ਅੱਗ ਲੱਗੀ ਦੀ ਹੈ। ਤਾਂ ਅਸੀਂ ਸਾਨੂੰ ਫੋਨ ਤੇ ਸੁਣਦੇ ਅਸੀਂ ਇੱਥੇ ਆ ਗਏ ਹਾਂ, ਦੇਖਦੇ ਗੱਡੀ ਨੂੰ ਅੱਗ ਲੱਗੀ ਔਰ ਅਸੀਂ ਅੱਗ ਨੂੰ ਕੰਟਰੋਲ ਕਰ ਲਿਆ। ਗੱਡੀ ਮੈਂ ਕਿਹਾ ਸੀਐਨਜੀ ਗੱਡੀ ਲੱਗ ਰਹੀ ਹੈ ਜੀ ਦੇਖਣ ਨੂੰ।
ਤੇ ਕੋਈ ਇਹਦਾ ਮਾਲਕ ਕੋਈ ਗੱਡੀ ਦਾ?
ਨਹੀਂ, ਸਾਡੇ ਸਾਹਮਣੇ ਕੋਈ ਮਾਲਕ ਨਹੀਂ ਆਇਆ, ਨਾ ਸਾਨੂੰ ਕੋਈ ਮਿਲਿਆ। ਅਸੀਂ ਆਪਣਾ ਕਾਰਵਾਈ ਕੀਤੀ, ਅੱਗ ਬੁਝਾ ਦਿੱਤੀ ਹੈ। ਨਹੀਂ ਨਹੀਂ, ਸਾਡੀ ਬਟਾਲੇ ਦੀ ਹੈ, ਬਟਾਲੇ ਤੋਂ ਗੱਡੀ ਆਈ ਸਾਡੀ।
ਠੀਕ ਹੈ।